ਤਰਬੂਜ ਹੈ, ਇਹ ਇੱਕ ਇੱਦਾਂ ਦਾ ਫਲ ਹੈ ਜਿਹਦੇ ਬੜੇ ਨਾਮ ਹੈ। ਇਹਨੂੰ ਮਤੀਰਾ ਵੀ ਕਹਿੰਦੇ ਆ, ਇਹਨੂੰ ਹਦਵਾਣਾ ਵੀ ਕਹਿੰਦੇ। ਹਦਵਾਣਾ ਪਤਾ ਕਿਉਂ ਕਹਿੰਦੇ ਆ ਇਹਨੂੰ? ਇਹ ਨਾ ਸਾਡਾ ਜਿਹੜਾ ਪੇਟ ਆ, ਪੇਟ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਨੂੰ ਇਹ ਠੀਕ ਕਰਦਾ। ਜਿਨ੍ਹਾਂ ਦੀ ਸਰੀਰ ਦੇ ਅੰਦਰ ਬਹੁਤ ਜ਼ਿਆਦਾ ਚਰਬੀ ਆ, ਉਹ ਘਟਾਉਣੀ ਆ। ਫਿਰ ਇਹਦੇ ਜਿਹੜੇ ਫਾਇਦੇ ਨੇ, ਜੇ ਆਪਾਂ ਗਿਣਨ ਬੈਠਾਂਗੇ ਤਾਂ ਪਤਾ ਨਹੀਂ ਕਿੰਨੀ ਕੁ ਕਿੰਨਾ ਕੁ ਸਮਾਂ ਲੱਗ ਜੂਗਾ। ਮੈਂ ਤੁਹਾਡਾ ਧਿਆਨ ਕਰਵਾ ਦਿੱਤਾ ਇੱਧਰ। ਤਰਬੂਜ ਖਾਇਆ ਕਰੋ। ਕਿੰਨਾ ਖਾਣਾ? ਇੱਕ ਕੱਪ ਉਹਦਾ ਜੂਸ ਪੀਣਾ ਰੋਜ਼ ਕੱਢ ਕੇ, ਸਵੇਰੇ ਸਵੇਰੇ ਪੀ ਲਓ, ਦੁਪਹਿਰੇ ਪੀ ਲਓ, ਸ਼ਾਮ ਨੂੰ ਪੀ ਲਓ, ਜਦੋਂ ਠੀਕ ਲੱਗੇ। ਤੇ ਇਹ ਜਿਹੜਾ ਹੈਗਾ ਤਰਬੂਜ, ਇਹ ਕਮਾਲ ਦੀ ਚੀਜ਼ ਆ। ਫਿਰ ਅੱਛਾ, ਤਰਬੂਜ ਦਾ ਲਾਲ ਹਿੱਸਾ ਖਾ ਲਿਆ, ਜਿਹੜਾ ਉਹਦਾ ਚਮੜਾ ਜਿਹਾ ਆਪਾਂ ਸੁੱਟ ਦਿੰਦੇ ਆ, ਉਹਦਾ ਕਿਆ ਕਮਾਲ ਦੀ ਚੀਜ਼ ਹੈ ਜੀ। ਉਹਦਾ ਜਿਹੜਾ ਚਮੜਾ, ਉਹਨੂੰ ਵਿੱਚੋਂ ਕੱਢ ਕੇ ਚਿੱਟਾ ਚਿੱਟਾ ਪੀਸ, ਉਹਨੂੰ ਐ ਕੱਟ ਲਓ ਪਨੀਰ ਵਾਂਗੂ ਪੀਸ ਕੱਟ ਕੇ ਉਹਨੂੰ ਭੁੰਨ ਲਓ, ਭੁੰਨ ਕੇ ਇੱਕ ਪਾਸੇ ਰੱਖ ਦਿਓ। ਉਹ ਤੋਂ ਬਾਅਦ ਚਾਸ਼ਨੀ ਬਣਾਓ ਥੋੜ੍ਹੀ ਜਿਹੀ, ਮਿਸ਼ਰੀ ਦੀ ਬਣਾ ਲਓ, ਗੁੜ ਦੀ ਬਣਾ ਲਓ, ਜਿਹੜੀ ਤੁਹਾਨੂੰ ਵਧੀਆ ਲੱਗਦੀ ਹੈ। ਫਿਰ ਉਹਦੇ ਵਿੱਚ ਸ਼ੱਕਰਪਾਰਿਆਂ ਵਾਂਗੂ ਭੁੰਨ ਲਓ, ਖਾ ਕੇ ਦੇਖਿਓ, ਕਮਾਲ ਦਾ ਰਿਜ਼ਲਟ ਆਊਗਾ। ਔਰ ਜਿੰਨੀ ਵੀ ਤੁਹਾਡੀ ਸਕਿਨ ਜਲਦੀ ਆ, ਚਮੜੀ ਦੇ ਉੱਤੇ ਕੋਈ ਵੀ ਪ੍ਰੋਬਲਮ ਆਉਂਦੀ ਆ, ਬਹੁਤ ਜੀ ਤਰਬੂਜ ਦੀ ਚਮੜੀ ਐਡੀ ਮੋਟੀ ਰੱਬ ਨੇ ਐਵੇਂ ਨਹੀਂ ਬਣਾਈ, ਜੇ ਅਸੀਂ ਉਹਨੂੰ ਖਾਵਾਂਗੇ ਤਾਂ ਫਿਰ ਦੇਖਿਓ। ਤਰਬੂਜ ਹੈ, ਇਹ ਇੱਕ ਇੱਦਾਂ ਦਾ ਫਲ ਹੈ ਜਿਹਦੇ ਬੜੇ ਨਾਮ ਹੈ। ਇਹਨੂੰ ਮਤੀਰਾ ਵੀ ਕਹਿੰਦੇ ਆ, ਇਹਨੂੰ ਹਦਵਾਣਾ ਵੀ ਕਹਿੰਦੇ ਆ। ਹਦਵਾਣਾ ਪਤਾ ਕਿਉਂ ਕਹਿੰਦੇ ਆ ਇਹਨੂੰ? ਇਹ ਨਾ ਸਾਡਾ ਜਿਹੜਾ ਪੇਟ ਆ, ਪੇਟ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਨੂੰ ਇਹ ਠੀਕ ਕਰਦਾ। ਸਭ ਤੋਂ ਵੱਡੀ ਗੱਲ ਤਾਂ ਸਾਡੇ ਪੇਟ ਦੀ ਜਿਹੜੀ ਗਰਮੀ ਆ, ਇਹ ਉਹਨੂੰ ਸ਼ਾਂਤ ਕਰਦਾ। ਦੂਜਾ ਜਿਹੜੀ ਸੂਜਨ ਹੈ, ਪੈਰਾਂ ਤੋਂ ਲੈ ਕੇ ਸਿਰ ਤੱਕ ਜਿਹੜਾ ਸੋਜਾ ਆਉਂਦਾ, ਇਹਨੇ ਬੜਾ ਤੰਗ ਕਰ ਰੱਖਿਆ ਦੁਨੀਆ ਨੂੰ। ਤੁਸੀਂ ਯਕੀਨ ਮੰਨੋ ਕਿ ਸਾਡੇ ਕੋਲੇ ਜੇ ਦਿਨ 'ਚ ਦੋ ਸੌ ਪੇਸ਼ੈਂਟ ਆਉਂਦਾ ਤਾਂ ਉਹਦੇ ਵਿੱਚੋਂ ਘੱਟੋ ਘੱਟ ਸੌ ਡੇਢ ਸੌ ਪਰਸਨ ਜਿਹੜਾ ਹੁੰਦਾ, ਉਹਨੂੰ ਸੂਜਨ ਦਾ ਪ੍ਰੋਬਲਮ ਵੀ ਸੂਜਨ ਬਹੁਤ ਆ। ਸੂਜਨ ਤੋਂ ਪੁਨਰਨੋਵਾ ਬਹੁਤ ਵਧੀਆ ਜੜੀ ਬੂਟੀ ਹੈ, ਅਸੀਂ ਵੀ ਦਿੰਦੇ ਹਾਂ। ਪਰ ਜੇ ਤੁਸੀਂ ਕੋਸ਼ਿਸ਼ ਕਰੋ ਤਰਬੂਜ ਖਾਇਆ ਕਰੋ। ਕਿੰਨਾ ਖਾਣਾ? ਇੱਕ ਕੱਪ ਉਹਦਾ ਜੂਸ ਪੀਣਾ ਰੋਜ਼ ਕੱਢ ਕੇ, ਸਵੇਰੇ ਸਵੇਰੇ ਪੀ ਲਓ, ਦੁਪਹਿਰੇ ਪੀ ਲਓ, ਸ਼ਾਮ ਨੂੰ ਪੀ ਲਓ, ਜਦੋਂ ਠੀਕ ਲੱਗੇ। ਦਿਨ 'ਚ ਇੱਕ ਵਾਰੀ ਇੰਨਾ ਕੁ ਤਰਬੂਜ ਖਾਓ ਵੀ ਉਹਦਾ ਜੂਸ ਨਿਕਲ ਜੇ, ਇੱਕ ਗਲਾਸ ਪੀ ਲਓ ਜਾਂ ਊਂ ਹੀ ਖਾ ਲਓ, ਉਹ ਵਿਚਾਰਾ ਜੂਸ ਹੀ ਹੁੰਦਾ ਉਹ, ਉਹਨੂੰ ਐਂ ਚੱਬ ਚੱਬ ਕੇ ਪੀਓ, ਪਾਣੀ ਹੁੰਦਾ। ਅਤੇ ਇਹ ਜਿਹੜਾ ਹੈਗਾ ਤਰਬੂਜ, ਇਹ ਕਮਾਲ ਦੀ ਚੀਜ਼ ਆ। ਫਿਰ ਅੱਛਾ, ਤਰਬੂਜ ਦਾ ਲਾਲ ਹਿੱਸਾ ਖਾ ਲਿਆ, ਜਿਹੜਾ ਉਹਦਾ ਚਮੜਾ ਜਿਹਾ ਆਪਾਂ ਸੁੱਟ ਦਿੰਦੇ ਹਾਂ, ਉਹ ਤਾਂ ਕਿਆ ਕਮਾਲ ਦੀ ਚੀਜ਼ ਹੈ ਜੀ।
ਅੱਛਾ ਜੀ।
ਹੂੰ ਉਹਨੂੰ ਛਿੱਲ ਕੇ ਨਾ ਸ਼ੱਕਰਪਾਰਿਆਂ ਵਾਂਗੂ ਭੁੰਨ ਲਓ, ਸ਼ੱਕਰਪਾਰਿਆਂ ਵਾਂਗੂ ਭੁੰਨ ਕੇ ਉਹਦੇ 'ਚ ਮਸਾਲਾ ਪਾਓ, ਉਹ 'ਚ ਚਾਸ਼ਨੀ ਪਾ ਲਓ, ਉਹ ਇੰਨਾ ਵਧੀਆ ਟੇਸਟੀ ਬਣਦਾ। ਔਰ ਫਿਰ ਉਹ ਉਹ ਐਂਟੀਆਕਸੀਡੈਂਟ ਦਾ ਕੰਮ ਕਰਦਾ, ਸੋਜਾ ਹਟਾ ਦਿੰਦਾ, ਉਹ ਦਵਾਈ ਬਣਦੀ ਆ। ਕਦੇ ਤੁਸੀਂ ਦੇਖਿਓ, ਅਗਰ ਮੇਰੇ ਨਾਲ ਆਉਂਗੇ ਨਾ, ਮੇਰੇ ਕੋਲ ਮੀਟਿੰਗ ਕਰੋਗੇ ਤਾਂ ਤੁਹਾਨੂੰ ਮੈਂ ਦੱਸੂਗਾ ਉਹ ਕੀ ਚੀਜ਼ ਬਣਦੀ ਆ। ਉਹ ਖ- ਖਲੇਪੜ ਜੇ ਆਪਾਂ ਕੱਟ ਕੱਟ ਸੁੱਟ ਦਿੰਦੇ ਆ।
ਹੂੰ।
ਉਹ ਬਹੁਤ ਵੱਡੀ ਦਵਾਈ ਆ ਸਾਡੇ ਪੇਟ ਦੀ। ਉਹ ਤੇ ਅਸਲੀ ਸਾਡੀ ਚਮੜੀ ਦਾ ਸਭ ਤੋਂ ਵੱਡਾ ਬੈਨੀਫਿਟ ਦੇਣ ਵਾਲਾ ਪ੍ਰੋਡਕਟ ਆ, ਕਿਉਂਕਿ ਇਹਦੇ ਵਿੱਚ ਲਾਈਕੋਪਿਨ ਬਹੁਤ ਵੱਡੀ ਮਾਤਰਾ 'ਚ ਪਾਇਆ ਜਾਂਦਾ ਔਰ ਲਾਈਕੋਪਿਨ ਜਿਹੜਾ ਹੈਗਾ ਉਹ ਸਾਡੀਆਂ ਅੱਖਾਂ ਲਈ ਬਹੁਤ ਫਾਇਦੇਮੰਦ ਆ। ਔਰ ਜੇ ਤੁਸੀਂ ਸੱਚਮੁੱਚ ਤਰਬੂਜ ਦੇ ਫਾਇਦੇ ਲੈਣੇ ਆ ਤਾਂ ਹਿੰਮਤ ਕਰਨੀ ਪਊਗੀ, ਤਾਂ ਹਿੰਮਤ ਕਰਨੀ ਪਊਗੀ। ਸਭ ਤੋਂ ਪਹਿਲੀ ਹਿੰਮਤ ਹੈ ਇਹ ਵੀ ਤਰਬੂਜ ਖਾਣਾ ਸਿੱਖੋ। ਖਾਣਾ ਕਿਵੇਂ ਆ? ਇੱਕ ਦਿਨ ਦੇ ਵਿੱਚ ਜਿਵੇਂ ਹੁਣ ਸਵੇਰੇ ਸਵੇਰੇ ਤੁਸੀਂ ਜਿਹੜੇ ਲੋਕੀ ਫਾਈਵ ਸਟਾਰ ਹੋਟਲਾਂ 'ਚ ਠਹਿਰਦੇ ਆ ਜਾਂ ਕਿਤੇ ਵੀ ਇੱਦਾਂ ਦੇ ਜਿੱਥੇ ਮਾਰਨਿੰਗ ਦੇ ਵਿੱਚ ਨਾਸ਼ਤਾ ਲੱਗਦਾ ਉੱਥੇ ਜਾਂਦੇ ਆ, ਤਾਂ ਉੱਥੇ ਦੇਖਦੇ ਹੋਣੇ ਆ ਕਿ ਸਭ ਤੋਂ ਵੱਡੀ ਪਲੇਟ ਉੱਥੇ ਤਰਬੂਜ ਦੀ ਪਹਿਲਾਂ ਲੱਗੀ ਹੁੰਦੀ ਆ ਸਵੇਰੇ ਸਵੇਰੇ ਖਾਲੀ ਪੇਟ ਖਾਣ ਵਾਸਤੇ। ਕਿਉਂ? ਕਿਉਂਕਿ ਇਹਦੇ ਫਾਇਦੇ ਜਿਹੜੇ ਆ ਉਹ ਪਤਾ ਸਾਇੰਟੀਫਿਕ, ਉਹ ਹੋਟਲਾਂ ਨੂੰ ਹਦਾਇਤ ਆ ਕਿ ਤੁਹਾਡੇ ਨਾਸ਼ਤੇ ਦੇ ਵਿੱਚ ਇਹ ਚੀਜ਼ ਪਈ ਹੋਣੀ ਚਾਹੀਦੀ ਆ, ਤਾਂ ਪਏ ਨੇ ਉੱਥੇ, ਕਿਤੇ ਸੋਚਦੇ ਹੋ ਮੈਂ ਵੀ ਪਏ ਆ। ਤਾਂ ਇਹ ਜਿਹੜੀ ਚੀਜ਼ ਆ ਇਹ ਖਾਣੀ ਚਾਹੀਦੀ ਆ। ਖਾਲੀ ਪੇਟ ਖਾਓ ਤਾਂ ਹੋਰ ਫਾਇਦਾ, ਨਹੀਂ ਤਾਂ ਦਿਨ 'ਚ ਖਾ ਲਓ, ਜਿਸ ਟਾਈਮ ਮਰਜ਼ੀ ਖਾ ਲਓ, ਰੋਟੀ ਖਾਣ ਤੋਂ ਪਹਿਲਾਂ ਖਾ ਲਓ। ਤਾਂ ਇਹਨੇ ਤੁਹਾਡੇ ਜਿਹੜੇ ਸਰੀਰ ਦਾ ਸੋਜਾ ਉਹ ਘਟਾਉਣਾ, ਜਿਨ੍ਹਾਂ ਦੀ ਸਰੀਰ ਦੇ ਅੰਦਰ ਬਹੁਤ ਜ਼ਿਆਦਾ ਚਰਬੀ ਆ ਉਹ ਘਟਾਉਣੀ ਆ। ਫਿਰ ਇਹਦੇ ਜਿਹੜੇ ਫਾਇਦੇ ਨੇ ਜੇ ਆਪਾਂ ਗਿਣਨ ਬੈਠਾਂਗੇ ਤਾਂ ਪਤਾ ਨਹੀਂ ਕਿੰਨੀ ਕੁ ਕਿੰਨਾ ਕੁ ਸਮਾਂ ਲੱਗ ਜੂਗਾ। ਮੈਂ ਤੁਹਾਡਾ ਧਿਆਨ ਕਰਵਾ ਦਿੱਤਾ ਇੱਧਰ, ਤੁਸੀਂ ਆਪਣੇ ਗੂਗਲ 'ਤੇ ਸਰਚ ਕਰੋ ਤਰਬੂਜ਼ ਦੇ ਬੈਨੀਫਿਟ, ਤੁਹਾਨੂੰ ਪਤਾ ਲੱਗਣਗੇ ਕਿੰਨੇ ਕੁ ਬੈਨੀਫਿਟ ਆ। ਔਰ ਇਹ ਮੈਨੂੰ ਹੁਣ ਜ਼ਿਆਦਾ ਲੈਕਚਰ ਦੇਣ ਦੀ ਲੋੜ ਨਹੀਂ ਇਹਦੇ ਉੱਤੇ, ਕਿਉਂਕਿ ਗੂਗਲ ਗੁਰੂ ਬੜਾ ਕੁਝ ਦੱਸ ਦਿੰਦਾ ਸਾਨੂੰ। ਤਾਂ ਤੁਸੀਂ ਉਹਦੇ 'ਤੇ ਜਾ ਕੇ ਸਰਚ ਕਰੋਗੇ ਤਰਬੂਜ਼ ਦੇ ਬੈਨੀਫਿਟ। ਮੈਂ ਸਿਰਫ ਤੁਹਾਡਾ ਧਿਆਨ ਕਰਾਉਣਾ ਮੇਰਾ ਕੰਮ ਆ ਔਰ ਮੈਂ ਧਿਆਨ ਕਰਾ ਦਿੱਤਾ। ਇਹਨੂੰ ਤੁਸੀਂ ਲੋਕਾਂ ਤੱਕ ਪਹੁੰਚਾਓ ਵੀ ਤਰਬੂਜ਼ ਦੇ ਕਿੰਨੇ ਫਾਇਦੇ ਆ। ਪਰ ਇਹ ਜ਼ਰੂਰ ਹੈ ਕਿ ਤਰਬੂਜ਼ ਜਿਹੜਾ ਲੈਣਾ ਉਹ ਦੇਖ ਲੈਣਾ ਵੀ ਉਹ ਤੋਂ ਪਿਲਪਿਲਾ ਨਾ ਹੋਵੇ ਔਰ ਕੱਟ ਕੇ ਲਿਆ ਕਰੋ ਤਰਬੂਜ਼। ਉਹਨੂੰ ਕਹੋ ਵੀ ਕੱਟ ਕੇ ਦਿਖਾ ਪਹਿਲਾਂ। ਐਵੇਂ ਨਹੀਂ ਆਪਣੇ ਬਜ਼ੁਰਗ ਆਪਣੇ ਮਾਂ ਬਾਪ ਪਹਿਲਾਂ ਦਾਦੇ ਪੜਦਾਦੇ ਲੈਂਦੇ ਸੀ ਤਰਬੂਜ ਨੂੰ ਕਟਾ ਕੇ। ਹੁਣ ਅੱਜ ਕੱਲ੍ਹ ਦੇ ਬੱਚੇ ਜ਼ਿਆਦਾ ਸਿਆਣੇ ਹੋ ਗਏ, ਜਾ ਕੇ ਕਹਿੰਦੇ ਆ ਤਰਬੂਜ ਦੇ ਦੇ ਇੱਕ, ਕਟਾ ਕੇ ਐਂ ਲਿਆਉਂਦੇ ਨੇ, ਦੇਖਦੇ ਵੀ ਨਹੀਂ ਅੰਦਰ ਵਿੱਚ ਟੀਕਾ ਲਾ ਕੇ ਵੱਡਾ ਕੀਤਾ ਹੋਇਆ ਜਾਂ ਐਂ ਆ। ਤਾਂ ਇਹਨੂੰ ਥੋੜ੍ਹਾ ਜਿਹਾ ਦੇਖ ਲਿਆ ਕਰੋ, ਜੇ ਕੱਟ ਕੇ ਅੰਦਰੋਂ ਨਿਕਲੇ ਨਾ ਪੂਰਾ ਐਨ ਕਰੰਚੀ ਫਿਰ ਤਾਂ ਓਕੇ ਆ, ਜੇ ਪਿਲਪਿਲਾ ਨਿਕਲੇ ਤਾਂ ਛੱਡ ਆਓ, ਕੋਈ ਗੱਲ ਨਹੀਂ। ਜੋ ਜ਼ਿਆਦਾ ਤਿੜਫੜ ਕਰਦਾ ਦੁਕਾਨ ਵਾਲਾ ਉਹਨੂੰ ਪੈਸੇ ਦਿਓ, ਪਰ ਉਹ ਆਪਾਂ ਜ਼ਹਿਰ ਥੋੜ੍ਹੀ ਨਾ ਖਾਣਾ। ਇਹ ਚੀਜ਼ ਦਾ ਖਿਆਲ ਰੱਖੋ। ਤਰਬੂਜ ਜਦੋਂ ਵੀ ਲੈਣਾ ਕਰੰਚੀ ਹੋਵੇ ਅੰਦਰੋਂ, ਜਦੋਂ ਤੁਸੀਂ ਖਾਓ ਤਾਂ ਤੁਹਾਡੇ ਮੂੰਹ ਦੇ ਵਿੱਚੋਂ ਬਕਾਇਦਾ ਤੁਸੀਂ ਚੱਬ ਕੇ ਖਾਓ ਉਹਨੂੰ, ਐ ਨਾ ਲੱਗੇ ਪਿਲਪਲਾ ਜਿਹਾ ਖਾ ਲਿਆ ਕੁਛ। ਤਾਂ ਉਹ ਚੀਜ਼ ਜੇ ਤੁਸੀਂ ਖਾਓਗੇ, ਉਹਦਾ ਤਰਬੂਜ ਦਾ ਪਾਣੀ ਪੀਓਗੇ, ਕਮਾਲ ਦਾ ਰਿਜ਼ਲਟ ਆਊਗਾ। ਉਹਦਾ ਜਿਹੜਾ ਚਮੜਾ ਉਹਨੂੰ ਵਿੱਚੋਂ ਕੱਢ ਕੇ ਚਿੱਟਾ ਚਿੱਟਾ ਪੀਸ ਉਹਨੂੰ ਐਂ ਕੱਟ ਲਓ ਪਨੀਰ ਵਾਂਗੂ ਪੀਸ ਕੱਟ ਕੇ ਉਹਨੂੰ ਭੁੰਨ ਲਓ, ਭੁੰਨ ਕੇ ਇੱਕ ਪਾਸੇ ਰੱਖ ਦਿਓ। ਉਹ ਤੋਂ ਬਾਅਦ ਚਾਸ਼ਨੀ ਬਣਾਓ ਥੋੜ੍ਹੀ ਜਿਹੀ, ਮਿਸ਼ਰੀ ਦੀ ਬਣਾ ਲਓ, ਗੁੜ ਦੀ ਬਣਾ ਲਓ, ਜਿਹੜੀ ਤੁਹਾਨੂੰ ਵਧੀਆ ਲੱਗਦੀ ਹੈ। ਫਿਰ ਉਹਦੇ ਵਿੱਚ ਸ਼ੱਕਰਪਾਰਿਆਂ ਵਾਂਗੂ ਭੁੰਨ ਲਓ, ਖਾ ਕੇ ਦੇਖਿਓ ਕਮਾਲ ਦਾ ਰਿਜ਼ਲਟ ਆਊਗਾ। ਔਰ ਜਿੰਨੀ ਵੀ ਤੁਹਾਡੀ ਸਕਿਨ ਜਲਦੀ ਆ, ਚਮੜੀ ਦੇ ਉੱਤੇ ਕੋਈ ਵੀ ਪ੍ਰੋਬਲਮ ਆਉਂਦੀ ਆ, ਬਹੁਤ ਜੀ ਤਰਬੂਜ ਦੀ ਚਮੜੀ ਐਡੀ ਮੋਟੀ ਰੱਬ ਨੇ ਐਵੇਂ ਨਹੀਂ ਬਣਾਈ, ਜੇ ਅਸੀਂ ਉਹਨੂੰ ਖਾਵਾਂਗੇ ਤਾਂ ਫਿਰ ਦੇਖਿਓ ਕਿੰਨਾ ਰਿਜ਼ਲਟ ਆਉਂਦਾ। ਊਂ ਤਾਂ ਕਹਿ ਦਿੰਦੇ ਵੀ।
ਜੇ ਅਸੀਂ ਬੱਕਰੇ ਦੀ ਕਲੇਜੀ ਖਾਵਾਂਗੇ, ਸਾਡਾ ਕਲੇਜਾ ਵੀ ਤਕੜਾ ਹੋ ਜੂ। ਜਿਹੜਾ ਰੱਬ ਨੇ ਆਸਮਾਨ ਬਣਾਇਆ, ਇਹਦੇ ਵੱਲ ਵੀ ਧਿਆਨ ਕਰੋ ਨਾ। ਇਹ ਚੀਜ਼ ਇੱਕ ਬਹੁਤ ਵਧੀਆ ਚੀਜ਼ ਆ, ਅੱਜ ਤੱਕ ਸ਼ਾਇਦ ਹੀ ਤੁਹਾਨੂੰ ਕਿਸੇ ਨੇ ਦੱਸੀ ਹੋਊਗੀ। ਔਰ ਸਾਡਾ ਇਹਦੇ ਤੇ ਬਹੁਤ ਦਿਨਾਂ ਤੋਂ ਕੰਮ ਚੱਲ ਰਿਹਾ ਸੀ ਔਰ ਅਸੀਂ ਖੁਦ ਵੀ ਇਹਨਾਂ ਚੀਜ਼ਾਂ ਨੂੰ ਬਣਾ ਕੇ ਯੂਜ਼ ਕਰਦੇ ਹਾਂ, ਤਾਂ ਕਿ ਇਹਦੇ ਨਾਲ ਸਾਡੀ ਜਿਹੜੀ ਸਕਿਨ ਹੈ ਉਹ ਵੀ ਵਧੀਆ ਰਹੇ, ਪੇਟ ਹੈ ਉਹ ਵੀ ਵਧੀਆ ਰਹੇ। ਔਰ ਸਭ ਤੋਂ ਵੱਡਾ ਫਾਇਦਾ ਮੈਂ ਤੁਹਾਨੂੰ ਦੱਸਾਂ ਤਰਬੂਜ ਦਾ ਕਿ ਪੇਟ ਦੇ ਵਿੱਚ ਹਰ ਬਿਮਾਰੀ ਨੂੰ ਠੀਕ ਕਰਨ 'ਚ ਮਦਦ ਕਰਦਾ। ਔਰ ਵੱਡੀ ਗੱਲ ਕੀ ਹੈ ਕਿ ਤੁਹਾਡੇ ਸਰੀਰ 'ਤੇ ਜਿਹੜਾ ਸੋਜਾ ਹੈ, ਦਸ ਪੰਦਰਾਂ ਦਿਨ ਤਰਬੂਜ ਖਾ ਕੇ ਦੇਖ ਲਿਓ, ਜੇ ਸੋਜਾ ਘਟ ਗਿਆ ਤਾਂ ਬੋਲ ਦਿਓ thank you Goyal ਸਾਹਿਬ, ਜੇ ਨਾ ਘਟਿਆ ਤਾਂ ਫਿਰ ਕੋਈ ਨਾ ਕੋਈ ਟਰੀਟਮੈਂਟ ਦੀ ਜ਼ਰੂਰਤ ਹੋਊਗੀ, ਉਹ ਫਿਰ ਆਪਾਂ ਬਾਅਦ ਦੇ ਵਿੱਚ ਦੇਖਾਂਗੇ। ਜਿਵੇਂ ਬਾਬਾ ਜੀ ਦੀ ਕਿਰਪਾ ਹੋਣੀ ਹੈ, ਉਹ ਆਪਣੇ ਸਾਰਿਆਂ ਤੇ ਵਰਸਦੀ ਹੈ, ਵਰਸਦੀ ਰਹੇ। ਮੈਂ ਤਾਂ ਕਹਿੰਦਾ ਜਿੰਨੇ ਵੀ ਸਾਡੇ ਲੋਕ ਪੰਜਾਬੀ ਬੋਲਦੇ ਆ, ਮੇਰੀ ਪੰਜਾਬੀ ਸਮਝਦੇ ਆ ਔਰ ਮੇਰੇ ਨਾਲ ਜੁੜੇ ਹੋਏ ਆ, ਸਾਰੇ ਤੰਦਰੁਸਤ ਰਹਿਣ। ਮੈਂ ਹਮੇਸ਼ਾ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਜਾ ਕੇ ਦੁਆ ਕਰਦਾ ਰਹਿੰਦਾ, ਹਰਿਮੰਦਰ ਸਾਹਿਬ ਜਾ ਕੇ ਵੀ ਦੁਆ ਕਰਦਾ ਰਹਿੰਦਾ ਕਿ ਸਾਡਾ ਪੰਜਾਬ ਜਿਹੜਾ ਹੈਗਾ ਖੁਸ਼ਹਾਲ ਰਹੇ, ਹੱਸਦਾ ਰਹੇ, ਵਸਦਾ ਰਹੇ, ਤੰਦਰੁਸਤ ਰਹੇ, ਜਵਾਨੀਆਂ ਮਾਣੇ, ਬੁਢਾਪਾ ਵੀ ਖੁਸ਼ੀਆਂ ਨਾਲ ਮਾਣੇ। ਇਸ ਕਰਕੇ ਤੁਸੀਂ ਜੇ ਤੰਦਰੁਸਤ ਰਹਿਣਾ ਚਾਹੁੰਦੇ ਹੋ।